ਇੱਥੇ ਤੁਰ ਕੇ ਵੀ ਆ ਸਕਦੇ ਹਾਂ। ਆ ਇੱਥੇ ਇੰਨਾ ਸੋਹਣਾ ਲੱਗ ਰਿਹਾ ਸਵੇਰੇ ਸਵੇਰੇ, ਧੁੰਦ ਪਈ ਹੋਈ, ਪਟਾਕਿਆਂ ਦੀਆਂ ਦੁਕਾਨਾਂ ਲੱਗ ਗਈਆਂ ਨੇ। ਵਾਹਿਗੁਰੂ। ਲੋ ਜੀ, ਸਾਈਕਲ ਚਲਾਉਣ ਲੱਗਾ ਮੁੰਡੇ ਦਾ, ਸਾਈਕਲ ਦੇ ਟਾਇਰ ਦੇਖੋ। ਠੀਕ ਹੈ ਨਾ?
ਸਹੀ ਗੱਲ। ਉਹ ਤੇਰੇ ਰੱਖ।
ਦੇਖਿਆ।
ਕਲਰ ਵਾਲੇ ਨਾਲ।
ਉਹ ਤੇਰਾ ਭਲਾ ਹੋਏ।
ਫੁੱਲ ਝੜੀ ਦਾ ਸੈੱਟ।
ਓਏ ਹੋਏ,
ਜੰਨਤ ਵਾਲਾ।
ਇਹ ਕਿਹੜਾ ਬੰਬ ਹੈ?
ਹਾਂਜੀ।
ਓਏ ਹੋਏ, ਆ ਤੇ ਖਤਰਨਾਕ ਬੁਲਟ ਬੰਬ।
ਬੁਲਟ ਬੰਬ। ਅਨਾਰ।
ਓਏ ਹੋਏ ਓਏ, ਓ ਤੇਰੀ ਓਏ।
75 ਸ਼ਾਟ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਨਵਾਂ ਦਿਨ ਨਵੀਂ ਸ਼ੁਰੂਆਤ, ਤੇ ਅੱਜ ਹੈਗੀ ਹੈ ਜੀ Diwali. ਤੇ Diwali ਮਤਲਬ ਅੱਜ ਦੂਜਾ ਦਿਨ ਹੈ ਤੇ ਅੱਜ ਅਸੀਂ Diwali ਮਨਾਵਾਂਗੇ। ਮਤਲਬ ਅੱਜ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਹਾਂ ਬੰਦੀ ਛੋੜ ਦਿਵਸ। ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਤੇ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਸਾਰਿਆਂ ਦੇ ਸਮਝੋ ਉਦੋਂ ਹੀ Diwali ਆਪਾਂ ਉਹੀ ਮੰਨ ਲਈ। ਤੇ ਹੁਣ ਅੱਜ ਆਪਾਂ ਉਹ Diwali ਮਨਾਵਾਂਗੇ। ਤੇ ਫਿਲਹਾਲ ਅਸੀਂ ਜਾ ਰਹੇ ਹਾਂ ਸਾਡੇ ਪਿੰਡ ਖੇਤਾਂ ਦੇ ਵਿੱਚ ਮੱਥਾ ਟੇਕਣ ਵਾਸਤੇ ਬਾਬਾ ਜੀ ਦੇ। ਤੇ ਸਵੇਰੇ ਸਵੇਰੇ ਜਾ ਰਹੇ ਹਾਂ। ਤੇ ਹੁਣ ਡੈਡੀ, ਮੈਂ ਤੇ ਮਨੀ, ਅਸੀਂ ਤਿੰਨ ਜਣੇ ਜਾ ਰਹੇ ਹਾਂ। ਤੇ ਹਨੇਰਾ ਹੈ ਹਲੇ ਬਾਹਰ, ਤੁਸੀਂ ਦੇਖ ਸਕਦੇ ਹੋ ਬਾਹਰ। ਤੇ ਸਵੇਰ ਦੇ ਵੱਜੇ ਨੇ ਲਗਭਗ 5:40, 5:40 ਹੋ ਚੁੱਕੇ ਨੇ। ਤੇ ਦੀਦੀ ਹੁਣੀ ਜਾ ਰਹੀਆਂ ਨੇ ਨਾਲ, ਉਹਨਾਂ ਨੂੰ ਅਸੀਂ ਪਿੰਡ ਛੱਡਣਾ। ਤੇ ਉਹ ਆ ਰਹੀਆਂ।
ਆਦੇਸ਼ ਤੇ ਆਦੇਸ਼।
ਹਾਂਜੀ, ਤੇ ਹੁਣ ਸਵੇਰ ਦਾ ਟਾਈਮ ਤੇ ਰਾਹ ਦੇ ਵਿੱਚ ਨਾ ਸਾਡਾ ਜਿਹੜਾ ਟਾਇਰ ਹੈ ਉਹ 'ਚ ਹਵਾ ਬਿਲਕੁਲ ਡਾਊਨ ਹੋ ਗਈ, ਥੱਲੇ ਲੱਗ ਗਿਆ ਸੀ ਟਾਇਰ। ਹੁਣ ਪੈਂਚਰ ਚੈੱਕ ਕਰਾ ਰਹੇ ਹਾਂ, ਕਿਤੇ ਪੈਂਚਰ ਤਾਂ ਨਹੀਂ। ਹਵਾ ਇੱਕੋ ਦਮ ਘਟ ਗਈ, ਲੱਗਦਾ ਪੈਂਚਰ ਹੀ ਹੈ। ਇੱਥੇ ਖੜੇ ਆ ਹੁਣ ਮੰਗਲੀ ਦੇ ਕੋਲ ਸਵੇਰੇ ਸਵੇਰੇ। ਹਾਂਜੀ, ਤੇ ਹੁਣ ਸਵੇਰ ਹੋ ਚੁੱਕੀ ਹੈ ਤੇ ਸੂਰਜ ਇੱਥੋਂ ਨਿਕਲਣ ਵਾਲਾ ਹੀ ਹੈ। ਤੇ ਇੱਧਰ ਆਪਾਂ ਖੜੇ ਆ ਦਰਿਆ ਤੇ, ਤੇ ਤੁਸੀਂ ਦੇਖ ਸਕਦੇ ਹੋ ਥੱਲੇ ਦੇਖੋ, ਆਹ ਦੇਖੋ, ਆਹ ਇੱਦਾਂ ਕਿਨਾਰਾ ਤੇ ਆਹ ਪਰਲੇ ਪਾਸੇ ਕਿੱਡੀ ਖੱਡ ਹੈ ਤੇ ਉੱਧਰ ਡੂੰਘਾ ਪਾਣੀ ਸਾਰਾ ਹੀ। ਤੇ ਆਹ ਦੇਖੋ, ਕਿਆ ਬਾਤ ਹੈ, ਇੱਥੇ ਤੁਰ ਕੇ ਵੀ ਆ ਸਕਦੇ ਹੋ। ਆਹ ਇੱਥੇ ਇੰਨਾ ਸੋਹਣਾ ਲੱਗ ਰਿਹਾ ਸਵੇਰੇ ਸਵੇਰੇ, ਧੁੰਦ ਪਈ ਹੋਈ ਹੈ, ਠੰਡ ਹੈ, ਠੰਡਾ ਠੰਡਾ ਮੌਸਮ, ਠੰਡ ਲੱਗ ਰਹੀ ਹੈ ਬਾਈ, ਨਜ਼ਾਰੇਦਾਰ ਮੌਸਮ। ਪਹੁੰਚ ਗਏ ਆ ਤੇ ਦੁਕਾਨਾਂ ਸਜ ਚੁੱਕੀਆਂ ਨੇ, ਇਹ ਹਲੇ ਸਜਣੀ ਬਾਕੀ ਹੈ।
ਤੇ ਮਠਿਆਈ ਦਾ ਡੱਬਾ ਲੈਣ ਲੱਗੇ ਨੇ। ਪਟਾਕਿਆਂ ਦੀਆਂ ਦੁਕਾਨਾਂ ਲੱਗ ਗਈਆਂ ਨੇ। ਲੱਡੂ ਵਾਲੀ ਕੈਂਡਲ। ਮੁਫਾਸਾ। ਓਏ ਹੋਏ, ਕਿਆ ਬਾਤ। ਹਾਂਜੀ, ਤੇ ਪਹੁੰਚ ਚੁੱਕੇ ਆ ਖੇਤਾਂ 'ਚ। ਤੇ ਇੱਕ ਗੱਲ ਮੈਂ ਨੋਟ ਕੀਤੀ ਡੈਡੀ, ਇੱਥੇ ਨਾ ਮਾਈਕ ਦੀ ਲੋੜ ਨਹੀਂ ਪੈਂਦੀ, ਇੰਨੀ ਸ਼ਾਂਤੀ ਹੈ।
ਵਾਤਾਵਰਨ ਦਾ ਫਰਕ ਪੈਂਦਾ।
ਵਾਤਾਵਰਨ ਦਾ ਸਹੀ ਗੱਲ ਹੈ, ਸ਼ਹਿਰਾਂ 'ਚ ਮਾਈਕ ਦੀ ਲੋੜ ਪੈਂਦੀ, ਇੱਥੇ ਮਾਈਕ ਦੀ ਲੋੜ ਨਹੀਂ ਪੈਂਦੀ।
ਸ਼ਾਂਤੀਪੂਰਵਕ ਹੈ।
ਹਾਂ,
ਇਹ ਕਿਹੜੀ ਚੀਜ਼ ਹੈ?
ਫੁੱਲ ਹੈ ਗੁਲਾਬ ਦਾ।
ਚਿੱਟਾ ਗੁਲਾਬ।
ਮੈਂ ਤੈਨੂੰ ਯਾਦ ਆਊਂਗਾ, ਤੂੰ ਮੈਨੂੰ ਯਾਦ ਆਵੇਂਗੀ। ਵਾਹਿਗੁਰੂ। ਲਓ ਜੀ, ਸੂਰਜ ਦੇਵਤਾ ਜੀ ਆ ਚੁੱਕੇ ਨੇ ਸਿਰ ਤੇ। ਚੈੱਕ ਕਰੋ ਕਿਹੜੀ ਫਸਲ ਹੈ। ਹਾਂਜੀ, ਤੇ ਆਪਾਂ ਦੀਪਮਾਲਾ ਕਰਨ ਲੱਗੇ ਆ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਕੀ ਦਿਨੇ ਹੀ ਦੀਪਮਾਲਾ, ਕਿਉਂਕਿ ਅੱਜ Diwali ਹੈ ਤੇ ਆਪਾਂ ਹੁਣ ਫਿਰ ਆਪਾਂ ਹੁਣ ਦਿਨੇ ਦਿਨੇ ਆਏ ਆ, ਸਵੇਰੇ ਸਵੇਰੇ ਆਏ ਆ ਤੇ ਸਵੇਰੇ ਸਵੇਰੇ ਫਿਰ ਕਰ ਚੱਲੇ ਆ, ਕਿਉਂਕਿ ਰਾਤ ਤੱਕ ਫਿਰ ਰੁਕਣਾ ਨਹੀਂ, ਤਾਂ ਕਰਕੇ ਆਪਾਂ ਦੀਪਮਾਲਾ ਕਰ ਜਾਣੀ ਹੈ, ਬਾਬੇ ਨੂੰ ਪਤਾ ਹੀ ਹੈ। ਠੀਕ ਹੈ, ਤੇ ਜਗਾ ਦਈਏ ਆਪਾਂ। ਇਹ ਮੈਨੂੰ ਲੱਗਦਾ ਹਵਾ ਹੁਵਾ ਚੱਲ ਰਹੀ ਹੈ ਤੇ ਜ਼ਿਆਦਾ ਦੇਰ ਇਹ ਰੁਕਣਗੀਆਂ ਨਹੀਂ ਸ਼ਾਇਦ, ਪਰ ਆਪਾਂ ਆਪਣਾ ਫਰਜ਼ ਨਿਭਾ ਚੱਲੇ ਹਾਂ। ਭਗਤੀ ਆਪਣੀ, ਆਪਣੀ ਭਗਤੀ ਅਸੀਂ ਕਰ ਚੱਲੇ ਹਾਂ। ਲਓ ਜੀ ਬਾਬਾ ਜੀ, ਵਾਹਿਗੁਰੂ। ਉਹ ਇਹ ਕੀ ਹੋ ਗਿਆ?
ਕੋਈ ਲਾ ਤਾਂ ਸਹੀ।
ਹਵਾ ਹੀ ਬੜੀ ਤੇਜ਼ ਚੱਲ ਰਹੀ।
ਜਗਦੀ ਪਈ, ਆਪਾਂ ਨਹੀਂ ਦੇਖਦਾ ਪਿਆ ਹੁਣ ਧੁੱਪ ਕਰਕੇ।
ਅੱਛਾ ਅੱਛਾ, ਸਤਿਗੁਰ ਬੰਦੀ ਛੋੜ ਹੈ।
ਇੱਧਰ ਵਾਲੀ ਜਗ੍ਹਾ, ਪਿੱਛੇ ਵਾਲੀ, ਇੱਧਰ ਵਾਲੀ, ਇੱਧਰ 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 ਵਾਲੀ।
ਇਹ ਜਦੋਂ ਇਹਨਾਂ ਨੂੰ ਮੋਮ ਫੜ ਲੇਗਾ ਨਾ, ਫੇਰ ਤੇਜ਼ ਹੋ ਜਾਣਗੀਆਂ।
ਹਾਂ,
ਜਗ ਗਈ ਬੜੀ ਤੇਜ਼ੀ ਨਾਲ ਯਾਰ ਜੜ ਰਹੀ। ਉਹ ਮਿੰਟ 'ਚ ਹੀ ਸੜ ਜਾਂਦੀ ਉਹ। ਆਹ ਦੇ ਬਾਅਦ ਦਿਖਦੀ ਨਹੀਂ ਸੀ ਪਈ ਪਹਿਲਾਂ ਹਨਾ, ਐਂ ਲੱਗ ਰਿਹਾ ਬੁੱਝ ਗਈਆਂ ਨੇ, ਪਰ ਜਗ ਰਹੀਆਂ ਨੇ। ਲਓ ਜੀ, ਵਾਹਿਗੁਰੂ ਵਾਹਿਗੁਰੂ। ਹੈਗੀ ਉਹ ਹੈਗੀ ਹੈ। ਉਹੀ ਹੈ ਨਾ, ਹਵਾ ਚੱਲੀ ਜਾਣੀ ਹੈ,
ਕੋਈ ਗੱਲ ਨਹੀਂ, ਬਸ ਜਗਣ ਦੇ, ਕੋਈ ਗੱਲ ਨਹੀਂ।
ਹਵਾ ਨੇ ਬੁਝਾਈ ਜਾਣਾ ਇਹਨਾਂ ਨੂੰ ਬਾਰ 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 ਬਾਰ।
ਮਚਲਦੀਆਂ ਪਈਆਂ ਨੇ, ਕੋਈ ਗੱਲ ਨਹੀਂ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਇਸ ਦਾਤਿਆ। ਚੱਲ ਰਹੀਆਂ ਨੇ। ਆ ਉਹ ਲਾਟ ਹੈਗੀ ਓਏ,
ਹੈਗੀ ਹੈ, ਹੈਗੀ ਹੈ, ਉਹ ਰਹਿ ਗਈ ਹੈ।
ਆਹ ਬੁੱਝ ਗਈ ਹੈ।
ਬਸ।
ਚਲੋ ਬਾਬਾ ਜੀ ਹਵਾ ਬੰਦ ਕਰ ਦੇ ਲੈ। ਵਾਹਿਗੁਰੂ ਵਾਹਿਗੁਰੂ। ਚਲੋ ਗਿਣਤੀ ਦੀਆਂ 10 ਨਹੀਂ ਹੁੰਦੀਆਂ। ਲੋ ਜੀ, ਸਾਈਕਲ ਚਲਾਉਣ ਲੱਗਾ ਮੁੰਡੇ ਦਾ। ਸਾਈਕਲ ਦੇ ਟਾਇਰ ਦੇਖੋ, ਇਹਦੇ ਵਰਗੇ ਦੋ ਲੈ ਵੀ ਚਲਾਉਣ ਲੱਗਾ। ਇਹ ਓਏ ਉਹ ਭਰਾਵਾ, ਉਹ ਚੱਲਦਾ ਹੀ ਨਹੀਂ ਮੇਰੇ ਕੋਲੋਂ ਤੇ ਬੰਨੀ।
ਮੈਂ ਚਲਾਵਾਂ?
ਭਾਰਾ ਹੈ, ਭਾਰਾ।
ਮੈਂ ਚਲਾਵਾਂ?
ਉਹ ਭਰਾਵਾ, ਉਹ ਯਾਰ ਗੋਡੇ ਨਹੀਂ ਆਉਂਦੇ।
ਉਹ ਵੇਖੀ ਵੇਖੀ ਭਰਾ,
ਓਏ ਛੋਟਾ ਯਾਰ ਸਾਈਕਲ। ਉਹ ਭਰਾਵਾ ਮੇਰੇ
ਗੱਲ ਤੇ ਕਿਤੇ ਹੋਰ।
ਟਾਇਰ ਭਰਾਵਾ ਪਿੱਛੇ ਘਸ ਗਿਆ। ਫੜ ਯਾਰ ਤੂੰ ਚਲਾ ਯਾਰ, ਜ਼ਿਆਦਾ ਛੋਟਾ ਹੈ ਨਾ ਸਾਈਕਲ।
ਆ ਗਏ ਆ ਗਏ ਆ ਗਏ।
ਖਾਲੀ ਟਾਇਰ ਵੱਡੇ ਨੇ, ਸਾਈਕਲ ਛੋਟਾ ਹੈ ਹਨਾ, ਪਰ ਘੈਂਟ ਹੈ।
ਹਾਂ, ਫੜੀ ਰ ਇਹ ਹਾਲ
ਉਹਦੇ ਫਿਰ ਗੋਡੇ ਗੁੱਡੇ ਵੀ ਛੋਟੇ ਨੇ ਨਾ ਨਾਲੇ।
ਨਾਲੇ ਹੈ ਹੀ ਛੋਟਾ ਹੁਣ। ਹਾਏ,
ਓਏ ਓਏ ਸਟੰਟ ਬਾਜੀ ਗੁਰੂ, ਹਾਂ ਕੀ ਬਾਤ ਹੈ।
ਇਹਦਾ ਨਾਂ ਹੈ ਉਹ ਲੱਕੀ ਨਹੀਂ, ਇਹਦਾ ਨਾਂ ਯੁਵਰਾਜ।
ਲੱਕੀ, ਇਹਦਾ ਨਾਂ ਕੀ? ਯੁਵਰਾਜ। ਇਹ ਸਟੰਟ ਕਰਦਾ ਯਾਰ। ਲੈਨੇ ਆ ਮਨੀ ਏਦਾਂ ਦਾ ਸਾਈਕਲ ਇੱਕ ਨਾ।
ਸਹੀ ਗੱਲ। ਉਹ ਤੇਰੇ ਰੱਖ।
ਦੇਖਿਓ ਸਟੰਟ ਦਿਖਾਇਆ ਵਿੱਚ, ਦੇਖ ਲਓ ਜੀ ਸਾਰੇ ਜਣੇ, ਮੁੰਡਾ ਸਟੰਟ ਕਿੰਨੇ ਘੈਂਟ ਕਰਦਾ।
ਸ਼ਾਬਾਸ਼। ਆਹੋ।
ਚਲੋ ਆਪਾਂ ਵੀ ਸਾਈਕਲ ਲੈਣੇ ਆ ਯਾਰ ਇਹਦੇ ਨਾਲ ਦਾ ਨਹੀਂ
ਬਸ।
ਹਾਂ, ਸਹੀ ਗੱਲ।
ਹੈਨਾ। ਮੈਨੂੰ ਸ਼ੌਕ ਪਰਮਾਤਮਾ ਇਹ ਕੀ ਉਹ ਪਰਮਾਤਮਾ
ਇੱਧਰ ਦੇਖੋ 25 ਸ਼ਾਟ ਲਗਾਤਾਰੀ, 35 ਸ਼ਾਟ, 15 ਸ਼ਾਟ।
ਉਹ ਤੇਰੀ ਇਹ ਛੋਟਾਂ ਦੇ ਹੀ ਨੇ ਇਕੱਲੇ।
ਹਾਂਜੀ, ਸਕਾਈ ਸ਼ਾਟ
ਓਏ ਹੋਏ ਹੋਏ ਹੋਏ, ਉਹ ਤੇਰਾ ਭਲਾ
ਕਲਰ ਵਾਲੇ ਨਾਲ
ਅਸੀਂ ਲੈ ਜਾਈਏ।
ਹੋਏ।
ਫੁੱਲ ਝੜੀ ਦਾ ਸੈੱਟ,
ਓਏ ਹੋਏ,
ਜੰਗਲਾ ਗੋਲਾ।
ਇਹ ਕਿਹੜਾ ਬੰਬ ਹੈ?
ਹਾਂਜੀ, ਬੁਲਟ ਬੰਬ, ਅਨਾਰ
ਓਏ ਹੋਏ, ਇਹ ਤੇ ਖਤਰਨਾਕ ਬੁਲਟ ਬੰਬ। ਓਏ ਹੋਏ ਹੋਏ, ਓਏ ਉਹ ਤੇਰੀ ਓਏ।
75 ਸ਼ਾਟ, ਵੀਰ
ਹੋਰ ਠੀਕ ਠਾਕ? ਅੱਛਾ ਚੱਕਰੀਆਂ ਹੈ।
ਐ ਚੱਕੋ ਆਲੂ ਬੰਬ,
ਆਲੂ ਬੰਬ ਨੇ, ਬੁਲਟ ਬੰਬ।
ਓਏ,
ਛਾਤੀ ਲਾ ਦਿੰਦਾ ਹੈ।
ਛਾਤੀ ਲਾ ਦਿੰਦਾ ਕਹਿੰਦਾ।
ਪੀ ਲਿਆ ਮੈਂ, ਪੀ ਲਿਆ।
ਇਹ ਚੱਕੋ ਚਿੜੀ ਬੰਬ।
ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ ਨਹੀਂ, ਮੈਂ ਨਹੀਂ ਪੀਣਾ, ਉਹ ਮਿੱਠਾ ਜ਼ਿਆਦਾ ਹੋ ਗਿਆ।
ਹੋਰ ਭਰਾਵਾ ਚਲਾਣੇ ਕਹਿੰਦੇ ਨੇ ਹੈ।
ਹੋਰ ਕੀ ਹੈ?
ਹੋਰ ਬਸ ਇਹ ਕਹਿ ਰਹਿ ਗਿਆ।
ਐ ਕਰ, ਇਕੱਠੇ ਕਰ ਸਾਰੇ, ਕੋਠੀ ਨੂੰ ਅੱਗ ਲਾਇਆ।
ਓਏ ਓਏ, ਅੰਨੇ ਬੰਬ ਯਾਰ
ਓਏ, ਉਹਨਾਂ ਨੇ ਅੱਗ ਲਾਇਆ ਕਿ ਜਾ ਕੇ ਕੋਠੀ ਵੀ ਜਾਇਆ ਇੱਕ ਵਾਰੀ।
ਹੈ। ਉਹ ਨਹੀਂ ਲੈ ਗਿਆ ਕੁੱਕੜ ਬੰਬ ਨਹੀਂ ਲੈ ਗਿਆ।
ਕੁੱਕਰ ਯਾਰ ਖਲਾਰਾ ਪੈਂਦੇ ਲੈ ਕੇ ਨੀ ਦਿੱਤੇ, ਮੇਰੀ ਚੱਲੀ ਨੀ ਇੱਕ ਵੀ ਉੱਥੇ।
ਖਲਾਰਾ ਹੈ ਵੇਲਾ।
ਚੱਕਰੀਆਂ।
ਇਹ ਚੱਕਰੀ ਖੋਲੀ ਜਰਾ, ਕਿੰਨਾ ਦੀ ਏ ਚੱਕਰੀ? ਬੜੀ ਘੈਂਟ ਲੱਗਦੀ। ਓਏ
ਅੱਡੇ ਤੇ ਬਣਾਇਆ ਉਹਨੇ।
ਅੱਛਾ, ਬਿੱਲ ਬਣਾਇਆ। ਇਹ ਕਿੰਨੇ ਦੇ? 5000 ਦੇ ਨੇ ਇਹ।
ਮੈਂ ਤੁਹਾਨੂੰ ਵੇਖਣ ਚ ਲੱਗੇ ਕਿ ਥੋੜੇ ਨੇ, ਰੇਟ ਪਤਾ ਕਿੰਨਾ ਕਿੰਨਾ ਹੈ?
ਹੈਲੋ, ਹਾਂਜੀ।
ਰੇਟ ਤੇ ਬੜੇ ਮਹਿੰਗੇ ਨੇ। ਮੈਂ ਤੇ ਉਹ ਨੰਨੂਆ ਤੇ ਲੈ ਕੇ ਆਇਆ ਥੋੜੇ ਜਿਹੇ ਪਟਾਕੇ ਨੇ ਛੋਟੇ ਛੋਟੇ ਜਿਹੇ, 1100 ਦੇ।
ਪਟਾਕੇ ਮਹਿੰਗੇ ਹੀ ਬੜੇ ਨੇ।
ਹੁਣੇ ਆਏ ਆ ਇਹ।
ਬੜਾ ਮਹਿੰਗਾ।
ਉਹ ਕੱਦੂ ਨਹੀਂ ਹੈਗਾ ਫਿਰ ਉਹ।
ਕੀ ਗੱਲ ਹੋਈ?
ਕੱਦੂ ਸਸਤਾ ਹੁੰਦਾ ਤੇਰੇ ਭਾਣ ਪੁੱਛ ਕੇ ਵੇਖਾਂ ਕੱਦੂ ਦਾ।
ਵੇਖਿਓ, ਕਹਿੰਦਾ ਕੱਦੂ ਨਹੀਂ ਹੈਗਾ, ਉਹ ਪਟਾਕੇ ਨੇ। ਵੇਖ ਲਓ ਤੁਸੀਂ ਤੇ ਫੂਕਣੇ ਹੀ ਨੇ ਕੱਦੂ ਤੇ ਫੇਰ ਬਣਾ ਕੇ ਖਾ ਲੈਣਾ, ਸਿਹਤਮੰਦ ਏ। ਹੈਂ, ਉਹਦੇ ਨਾਲ ਤੇ ਸਿਹਤ ਬਣਨੀ ਏ।
ਲਿਆ ਖੋਲਾ, ਲਿਆ ਖੋਲਾ, ਲਿਆ ਖੋਲਾ, ਲਿਆ ਉਰੇ ਲਿਆ ਯਾਰ।
ਯਾਰ ਕੀ ਲਾਇਆ ਹੈ?
ਠੀਕ।
ਉਧਰ ਖੋ ਬਾਪੂ ਹੁੰਦੇ ਦੇ ਆਪਣੇ ਨੂੰ ਖੋਲ ਦੇਗਾ ਆਪ ਹੀ।
ਕੋਈ ਗੱਲ।
ਉਹ ਲੈ, ਉਹ ਵੇ ਪਾੜ ਹੀ ਦਿੱਤਾ ਉਹ।
ਮੈਂ ਚਲਾਣਾ ਹੀ ਨਹੀਂ ਸ਼ਾਮ ਨੂੰ ਅੱਜ।
ਉਹ ਲਿਆ ਯਾਰ।
ਉਹ ਹਾਂ ਤੇ ਸਹੀ, ਉਧਰ ਰਾਤੀ ਵੀ ਚਲਾਏ ਸੀ।
ਰਾਤੀ ਵੀ ਤੇ ਚੈੱਕ ਕਰ ਲੈ ਕਿ ਇਹਨੇ ਫੂਕਣਾ।
ਉਹ ਲਿਆ ਖੋਲ।
ਰਾਤੀ ਚੈੱਕ ਕਰਕੇ ਚਲਾਏ ਨੇ ਦੋ ਗੋਲੇ ਬਸ।
ਉਹ ਫੜਾ ਯਾਰ ਮੇਰੇ ਕੋਲ।
ਬੜਾ ਖਤਰਨਾਕ ਹੈ।
ਇਹ ਵੀ ਬੜਾ ਘੈਂਟ ਹੈ।
ਹਾਂ, ਇਹ ਤੇ ਘੈਂਟ ਹੈ ਯਾਰ। ਦਹਾਈ ਸਕਾਈ ਸ਼ਾਟ ਹੈ ਵੀ
ਚਲਾ ਹੋਰ ਇਹਨੂੰ।
ਨਹੀਂ ਸਕਾਈ ਆਨ ਜੇ ਸਕਾਈ ਸ਼ਾਟ ਵਰਗਾ ਹੈ।
ਐ ਲੈ।
7 ਸ਼ਾਟ ਹੈ।
7 ਸ਼ਾਟ। ਅੱਛਾ, ਉਹ ਚੱਕਰੀਆਂ ਦਿਖਾਇਆ, ਉਹ
ਚੱਕਰੀਆਂ
ਉਹ ਚੱਕਰੀਆਂ ਦੂਜੀਆਂ ਨੇ, ਪਲਾਸਟਿਕ ਥੱਲੇ ਲੱਗੀ।
ਚੱਕਰੀ ਬੜੀ ਘੈਂਟ ਹੈ ਯਾਰ।
ਇਹ ਡਬਲ ਚੱਲਦੀਆਂ, ਇਹਨੂੰ ਮੈਂ ਹੱਥ 'ਚ ਫੜ ਕੇ ਉੱਤੇ ਸੁੱਟਾਂਗਾ।
ਉਹ ਰਹਿਣ ਦੇ ਤੂੰ ਹੱਥ 'ਚ ਫੜ ਕੇ।
ਡਬਲ ਚਲਦੀ ਮਤਲਬ ਡਬਲ ਕਿਵੇਂ ਹੈ ਓਏ?
ਐ ਰੱਖ ਉਹਦੇ ਅੰਦਰ। ਐ ਰੱਖ ਵਿੱਚ ਰੱਖ।
ਡਬਲ ਕਿੱਦਾਂ?
ਉਹ ਇੱਕ ਚੀਜ਼ ਤੇ ਰਹਿ ਹੀ ਗਈ ਆਪਣੀ ਉੱਥੇ, ਉਹ ਹਵਾਈ ਸੱਚ ਉਹਦੇ ਵਿੱਚ
ਕਿਹੜੀ? ਓਏ।
ਭਾਈ
ਹਵਾਈਆਂ ਕਿੱਥੇ ਨੇ ਹਵਾਈਆਂ?
ਹਵਾਈਆਂ ਇਹਦੇ ਵਿੱਚ।
ਦਿਖਾਈ।
ਸ਼ੁਰਲੀਆਂ ਸ਼ੁਰਲੀਆਂ।
ਦਿਖਾ ਹਵਾਈਆਂ ਦਿਖਾ।
ਛੁਰਲੀਆਂ ਐ ਨੇ।
ਉਹਦੇ ਫੁੱਲ ਝੜੀਆਂ ਨੇ ਨਾਲੇ।
ਫੁੱਲ ਝੜੀਆਂ ਨੇ ਉਹਦੇ ਆ, ਸ਼ੁਰਲੀਆਂ ਹੀ ਕਹਿੰਦੇ ਉਹਨੂੰ।
ਅੱਛਾ, ਇਹ ਸ਼ੁਰਲੀ, ਇਹ ਹਵਾਈਆਂ ਦੂਜੀਆਂ ਹੀ ਕਹਿੰਦੇ ਨੇ ਨਾ।
ਇਹ ਚੂੜੀ ਕਹਿੰਦੇ ਨੇ ਭਾਈ।
ਹਾਂ, ਇਹ ਵੀ ਸਕਾਈ ਸ਼ੋਟ ਹੈ।
ਇਹ ਦੁਕਾਨ
ਦੁਕਾਨ ਕਿੱਥੋਂ ਲਿਆਂਦੀ ਇਹ?
ਇਹ ਕਲਰ ਵਾਲੇ ਨਾਰ ਨੇ।
ਆਏ ਹਾਏ।
ਇਹ ਕਿੰਨੇ ਦਾ ਡੱਬਾ ਹੈ?
ਇਹ ਹੈਗਾ 300 ਦਾ।
ਉਹ ਤੇਰਾ ਭਲਾ ਹੋਏ, 5000 ਰੁਪਇਆ ਉਡਾਇਆ।
ਮੈਨੂੰ ਲੱਗਦਾ 5-6000 ਦਾ ਆਇਆ ਹੈ।
ਉਹ ਲੈ ਲਿਫਾਫੇ ਕੋ ਪਾੜੀ ਆ ਉਹਨੇ।
ਅਸੀਂ ਕਿਹਾ ਸੀ ਰਹਿਣ ਦੇ ਬਈ, ਕਹਿੰਦਾ ਨਾ ਨਾ।
ਮੰਨਦਾ ਕਿਤੇ ਮੰਨਦਾ।
ਵੇਖੋ ਸਹੀ, ਓਏ ਹੋਏ ਹੋਏ ਹੋਏ
ਪਟਾਕਿਆਂ ਨੂੰ ਬੜਾ ਪਿਆਰਾ ਯਾਰ।
ਪਟਾਕੇ ਨਿਆਣੇ ਸਾਰਿਆਂ ਨੂੰ ਇਹ, ਉਹ ਨੰਨੂ ਕਿੰਨੇ ਲੈ
ਓਏ ਹੋਏ।
ਉਹਦੇ ਡੈਡੀ ਨੂੰ ਹੋਰ
ਲੈ ਕੇ ਵੀ ਆਏ ਹਟ।
ਨੰਨੂ ਦੁਕਾਨ ਤੋਂ ਵੀ ਲਈ ਜਾਂਦੀ ਏ, ਮੇਰੇ ਤੋਂ ਵੀ ਲੈ ਲੈਨੇ ਉਹਨਾਂ ਨੇ ਤੇ ਦੁਕਾਨ ਤੋਂ ਸਪੈਸ਼ਲ ਲੈ ਕੇ ਆਏ ਹੈਂ।
ਉਹ ਮੰਮੀ, ਖੋਲ ਇਹਨੂੰ।
ਉਹ ਖੋਲ ਦੇ, ਖੋਲ ਦੇ, ਉਹ ਖੋਲ ਦੇ।
ਨੰਨੂ ਨੂੰ ਨੀ ਲੈ ਕੇ ਆਏ।
ਨੰਨੂ ਲੈ ਕੇ, ਅੱਛਾ ਨਾਲ ਸੁੱਤੀ ਪਈ ਸੀ ਫਿਰ ਤਾਂ ਕਰਕੇ।
ਉਹ ਲਿਫਾਫੇ 'ਚ ਪਾ ਸਾਰੇ ਲਿਫਾਫੇ 'ਚ ਪਾ।
ਝੋਲੇ 'ਚ ਪਾ ਦੇ।
ਝੋਲੇ ਪਾਈ ਬੇਟਾ, ਪਲਕ ਤੂੰ ਪਾਈ ਬੇਟਾ।
ਪਾਈ ਪਲਕ।
ਝੋਲੇ ਪਾ ਦਾ ਰਾਮ ਨੇ ਲਾਈ ਹੁਣ।
ਨੰਨੂ ਆਂਦੀ, ਨੰਨੂ ਨੇ ਖਲਾਰਾ ਪਾ ਦੇਣਾ। ਇਹ ਤੇ ਸ਼ਾਰਟ ਹੈ।
ਸ਼ੂਟਰ।
ਇਹ ਤੇ ਉਹ ਇਹ ਸ਼ਾਰਟਸ ਨੇ
25 ਸ਼ਾਰਟ।
30 ਛੋੜ ਵਾਲਾ ਜਿਹੜਾ
ਹਵਾਈਆਂ। ਅੱਛਾ, ਇਹ ਨੇ ਹਵਾਈਆਂ, ਇਹ ਨੇ
ਚਲਾ ਕੇ ਵਹਾਂ ਹੈ ਕਿ ਜਰਾ
ਉਹ ਰਹਿਣ ਤੋਂ, ਬਸ ਕਰੋ।
ਆਤਿਸ਼ਬਾਜ਼ੀਆਂ ਦੇ ਡੱਬੇ ਨੇ ਇਹ।
ਇਹ ਚਲਾ ਕੇ ਵਹਾਂ ਹੈ ਕਿ ਜਰਾ।
ਨਹੀਂ, ਰਹਿਣ।
ਅੱਛਾ, ਦੋ ਡੱਬੇ ਨੇ ਆ।
ਬੱਲੇ ਬੱਲੇ ਬੱਲੇ,
ਮੈਂ ਮੂਵੀ ਬਣਾ ਲੈਣੇ ਤੇਰੀ ਵੇ, ਚਲਾ ਕੇ ਵਿਖਾਈ।
ਉਹ ਚਲਾ ਇੱਥੇ ਹੁਣ ਛੱਤ ਪਾੜਨੀ।
ਛੱਤ ਪਾੜਦੀ ਆਈਆਂ ਪਿਆ।
ਛੱਤ ਪਾੜਦੀ ਕਹਿੰਦਾ। ਬੜਾ ਖਰਾਬ
ਨਹੀਂ, ਬਾਹਰ ਚਲਾਣੇ ਆ, ਪਤਾ ਲੱਗੇ ਰਾਤ
ਉਹ ਬਾਹਰ ਹਨੇਰੇ ਚ ਨਹੀਂ ਦਿਖਦੇ ਅਸਲ, ਧੁੱਪ ਚ ਨਹੀਂ
ਕਿੱਥੇ ਚਲਾਏਗਾ ਰਾਤੀ, ਗਲੀ 'ਚ
ਨੇਰੇ ਨਹੀਂ ਦੇ।
ਦਿਖਦੇ।
ਕਿ ਘਰੇ ਹੀ ਇੱਥੇ ਹੀ?
ਧੁੱਪ ਚ ਨਹੀਂ ਦਿਖਦੇ।
ਉਹ ਕਹਿੰਦਾ ਨੇਰੇ ਦੇ ਦੇ, ਚਾਨਣੇ ਦਿਸਣਗੇ, ਚਾਨਣੇ ਚਲਾਣੇ ਨੇ ਆਪਾਂ।
ਮਤਲਬ ਕੋਠੇ ਤੇ ਚਲਾਏਗਾ ਹੈ?
ਹੋਰ ਕੋਠੇ ਤੇ।
ਬੜਾ ਖਰਾਬ ਹੈ।
ਇਹਨੇ ਕੱਲ ਦਾ ਜੂਨ ਲੱਗ।
ਹਾਂਜੀ, ਤੇ ਹੁਣ ਅਸੀਂ ਘਰ ਪਹੁੰਚ ਚੁੱਕੇ ਹਾਂ ਤੇ ਹੁਣ ਆ ਕੇ ਦੇਖਿਆ ਵੀ ਕਾਕਾ ਸਾਡਾ ਸੁੱਤਾ ਪਿਆ ਤੇ ਨੰਨੂ ਸਾਡੀ ਤਿਆਰ ਹੋ ਚੁੱਕੀ ਹੈ। ਤੇ ਅੱਜ ਹੈਗੀ ਹੈ Diwali ਫਾਈਨਲੀ, ਤੇ ਕਾਕੇ ਸਾਡੇ ਦੀ ਅੱਜ ਪਹਿਲੀ Diwali ਹੈ ਇਸ ਵਾਰ, ਪਹਿਲੀ Diwali. ਤੇ ਕਾਕਾ ਜੀ ਸਾਡੇ ਸੁੱਤੇ ਪਏ ਨੇ। ਆਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਕਿਉਂ ਸੁੱਤੇ ਪਏ ਨੇ? ਟੈਣਾ ਇਹ ਪੁੱਤਰੀ, ਓਏ ਸੋਹਣਿਆ ਉੱਠ। ਕੂਕ ਸੁੱਤਾ ਪਿਆ, ਸਾਰੀ ਰਾਤ ਨਹੀਂ ਸੌਣ ਦਿੰਦਾ। ਓ ਓ ਓ ਓ, ਜਾਗਿਆ ਜਾਗਿਆ। ਜਦੋਂ ਰਾਤ ਨੂੰ ਅਸੀਂ ਮੰਨ ਲਓ ਇਹਨੂੰ ਮਾੜਾ ਜਿਹਾ ਵੀ ਕੋਈ ਆਵਾਜ਼ ਵੀ ਕਰਦਾ, ਕੋਈ ਘਰਾੜਾ ਮਾਰਦਾ ਜਾਂ ਕੁਝ ਵੀ, ਇਹਨੇ ਨਾਲ ਹੀ ਉੱਠ ਕੇ ਬਹਿ ਜਾਣਾ। ਤੇ ਹੁਣ ਦੇਖ ਲਓ ਕਿੱਦਾਂ ਸੁੱਤਾ ਪਿਆ ਆਰਾਮ ਨਾਲ, ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ। ਢਿੱਡਾ ਇਹ ਆ। ਮੈਂ ਕਿਹਾ ਦੇਖ ਲੈ ਰਾਤ ਨੂੰ ਕਿੱਦਾਂ ਕਰਦਾ, ਮਾੜੀ ਜਿਹੀ ਖੜਕਾਟ ਦਿੰਦੀ ਉੱਠ ਜਾਂਦਾ। ਤੇ ਹੁਣ ਦੇਖ ਕਿੱਦਾਂ ਸੁੱਤਾ ਪਿਆ ਘੋੜੇ ਵੇਚ ਕੇ।
ਹੋਰ।
ਹੁਣ ਬੋਲੀ ਜਾਓ ਇਹਦੇ ਕੋਲ। ਪਰ ਇਹਨੂੰ ਨਾ ਥੋੜ੍ਹਾ ਜਿਹਾ ਪਤਾ ਕੀ, ਇਹਨੂੰ ਬੱਚੇ ਨੂੰ ਨਾ ਹਮੇਸ਼ਾ ਥੋੜ੍ਹਾ ਜਿਹਾ ਇੱਦਾਂ ਟੇਢਾ ਕਰਕੇ ਪਾਉਣਾ ਚਾਹੀਦਾ।
ਪਹਿਲੀ Diwali.
ਆਪਾਂ ਸਿੱਧਾ ਪਾ ਦਿੰਦੇ ਤਾਂ ਇਹ ਤਰਵਕ ਜਾਂਦਾ ਇੱਦਾਂ ਬੱਚਾ, ਪਰ ਸੁਣਦਾ ਇੱਦਾਂ ਵਧੀਆ।
ਪਰ ਐਵੇਂ ਬੱਚਾ ਜ਼ਿਆਦਾ ਵਧੀਆ ਸੌਂਦਾ। ਏਦਾਂ ਹੀ ਸੌਣਾ ਚਾਹੀਦਾ ਬੱਚੇ।
ਅੱਛਾ ਠੀਕ ਹੈ, ਹੋਰ ਸੁਣਾਓ, ਕਿੰਨੇ ਵਜੇ ਉੱਠੇ?
ਹੋਰ ਮੈਂ ਉੱਠੀ 7-8 ਵਜੇ।
ਅੱਛਾ ਠੀਕ ਹੈ, ਠੀਕ ਹੈ।
ਤੇ ਮੇਰੇ ਵੱਲੋਂ ਹੈਪੀ Diwali ਸਾਰਿਆਂ ਨੂੰ।
ਹਾਂਜੀ ਹਾਂਜੀ, ਸਾਰਿਆਂ ਦੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਜਿਹੜੀ Diwali ਹੈ ਉਹ ਵਧੀਆ ਹੀ ਆਵੇ, ਹੈ ਨਾ, ਸੁੱਖ ਭਰੀ ਆਵੇ, ਹਾਂ ਖੁਸ਼ੀਆਂ ਵਾਲੀ ਆਵੇ, ਸਾਰੇ ਜਿਉਂਦੇ ਵਸਦੇ ਰਹਿਣ ਅਤੇ ਖੁਸ਼ੀਆਂ ਮਾਣਨ।
ਹਾਂ, ਖੁਸ਼ੀਆਂ ਭਰੀ ਆਵੇ। ਹੂੰ।
ਸਾਡੀ ਇਹੀ ਦੁਆ ਹੈ, ਇਹੀ ਅਰਦਾਸ ਹੈ। ਠੀਕ ਹੈ ਜੀ, ਚੜ੍ਹਦੀ ਕਲਾ 'ਚ ਰਹੋ ਹਮੇਸ਼ਾ ਸਾਰੇ ਜਣੇ।
ਸਹੀ ਗੱਲ ਹੈ।
ਇਧਰ ਕਾਕਾ ਸਾਡਾ ਦੇਖੋ ਸਵੇਰੇ ਰੈਡੀ ਸ਼ੈਡੀ।
ਹੈਂ? ਡਰ ਗਿਆ ਸੀ।
ਆਹੋ।
ਮੈਂ ਸੁੱਤੀ, ਮੇਰੀਆਂ ਚੱਪਲਾਂ ਥੱਲੇ ਪਟਾਕੇ ਰੱਖ ਗਈ। ਜਦੋਂ ਮੈਂ ਉੱਠੀ, ਉਠਾ ਉਠਾ ਵੱਜਣ।
ਬਹੁਤ ਸ਼ਰਾਰਤੀ ਯਾਰ, ਬਹੁਤ ਇਹ ਬੜੇ ਟਰੈਪ ਲਾਂਦੀ ਏ। ਹੈਗਾ ਕਿ ਸਵੇਰੇ ਤਿਆਰ ਹੋ ਗਿਆ ਅੱਜ ਹੈਂ ਉਹ ਟਿੱਡੀ।
ਹੈ ਕੁੜੀ।
ਅੱਛਾ, ਦੇਖੀ ਕਿੰਨੇ ਟਰੈਪ ਲਾ ਕੇ ਗਈ ਹੋਈ ਏ। ਚੱਲ ਮੈਂ ਤੇਰਾ ਟਰੈਪ ਕੰਪਲੀਟ ਕਰ ਦਿੰਦਾ। ਲੈ ਇਹ ਆ ਲੈ।
ਇੱਕ ਹੋਰ ਵੀ ਚੀਜ਼ ਹੈ, ਇੱਧਰ ਆਓ।
ਮੁੰਡਾ ਉੱਠ ਜਾਣਾ, ਮੁੰਡਾ ਉੱਠ ਜਾਣਾ।
ਪਾਪਾ, ਇੱਧਰ ਆਓ, ਇੱਕ ਹੋਰ ਵੀ ਟਰੈਪ ਹੈ। ਹੈ, ਛੇਤੀ ਲਿਆਓ।
ਹਾਂ,
ਮੰਮਾ ਜਦੋਂ ਇੱਥੇ ਸੋਏਗੀ, ਪਟਾਕੇ ਵੱਜਣੇ ਆ ਠਾਠ।
ਏਦਾਂ ਹੀ ਵੱਜਦੇ ਹੁੰਦੇ। ਵੇਖਿਆ ਨੇ ਕਿੰਨੇ ਟਰੈਪ ਲਾਏ ਹੋਏ ਨੇ ਮਨਪ੍ਰੀਤ, ਉੱਥੇ ਤੇਰੇ ਸਰਾਣੇ ਥੱਲੇ, ਤੇਰੇ ਬੈੱਡ ਦੇ ਕੋਲ ਵੀ ਲਾਏ। ਕਹਿੰਦੀ ਮੰਮਾ ਜਦੋਂ ਇੱਥੇ ਸੋਏਗੀ ਤੇ ਪਟਾਕੇ ਵੱਜਣ। ਦੇਖੀ, ਉਹ ਦੇਖੀ ਯਾਰ, ਬਹੁਤ ਸ਼ਰਾਰਤੀ ਹੋ ਗਈ ਨੰਨੂ ਤੂੰ ਤੇ। ਹਾਂਜੀ, ਤੇ ਹੁਣ ਸ਼ਾਮ ਦਾ ਸਮਾਂ ਤੇ ਨੀਂਦ ਨੂੰਦ ਮਾੜੀ ਮੋਟੀ ਕੱਢ ਕੇ, ਥੋੜਾ ਜਿਹਾ ਰੈਸਟ ਕਰਕੇ, ਤੇ ਕਿਉਂਕਿ ਸਵੇਰ ਦੇ ਉੱਠੇ ਸੀ, ਤੁਹਾਨੂੰ ਪਤਾ ਥਕਾਵਟ ਹੋ ਜਾਂਦੀ, ਥਕਾਵਟ ਹੋ ਜਾਂਦੀ ਸਵੇਰੇ ਉੱਠ ਕੇ, ਤੇ ਤਾਂ ਕਰਕੇ ਹੁਣ ਸ਼ਾਮ ਦਾ ਟਾਈਮ ਹੈ Diwali ਦਾ। ਤੁਹਾਨੂੰ ਪਤਾ ਵੀ Diwali ਤੇ ਬਣਦੇ ਨੇ ਪਕੌੜੇ, ਜਲੇਬੀਆਂ, ਇਹ ਵੋ ਲਟਰਮ ਪਟਰਮ। ਤੇ ਹੁਣ ਪਕੌੜੇ ਤੇ ਅਸੀਂ ਘਰ ਹੀ ਬਣਾ ਰਹੇ ਹਾਂ। ਆਹ ਦੇਖੋ, ਮੰਮੀ ਹੁਣ ਛਿਲਦੇ ਪਏ ਨੇ ਤੇ ਨਾਲ ਹੀ ਚਾਵਾਂ ਪੀਤੀਆਂ ਜਾ ਰਹੀਆਂ ਨੇ, ਤੇ ਉਧਰ ਕਾਕੇ ਹੁਣੀ ਤਿਆਰ ਤਿਉਰ ਹੋ ਰਹੇ ਨੇ ਅੰਦਰ। ਤੇ ਬਾਕੀ ਹੁਣ 4 ਵੱਜਣ ਵਾਲੇ ਨੇ ਲਗਭਗ, ਤੇ ਨੰਨੂ ਹੁਣ ਰੰਗੋਲੀ ਦੀ ਤਿਆਰੀ ਕਰ ਰਹੀ ਏ।
ਤੂੰ ਖਲਾਰਾ ਨਾ ਪਾਈ ਓਏ।
ਰੰਗੋਲੀ ਬਣਾਉਣ ਦੀ ਤਿਆਰੀ ਕਰ ਰਹੇ ਹੋ ਜੀ? ਹਾਂਜੀ ਮੈਡਮ ਜੀ। ਦੇਖੋ ਨਵਾਂ ਸੂਟ ਹੁਣੇ ਦਾਦਾ ਦਾਦੀ ਨੇ ਲਿਆ ਕੇ ਦਿੱਤਾ ਤੇ ਉਹ ਪਾ ਕੇ ਤੇ ਹੁਣ ਰੰਗੋਲੀ ਬਣਾਉਣ ਲੱਗੀ ਏ। ਵੇਖ ਲਓ, ਇਹਨੂੰ ਬਹੁਤ ਚਾਅ ਚੜਿਆ ਹੋਇਆ, ਬੜਾ ਸ਼ੌਂਕ ਚੜਿਆ ਹੋਇਆ। ਉਹ ਰੰਗੋਲੀ ਦੇ ਵਾਸਤੇ ਉਹ ਹੈਗੇ ਨੇ ਨਾ ਮਨਪ੍ਰੀਤ, ਉਹ ਆਪਣੇ ਕੋਲ ਦੂਸਰੇ ਕਾਰਡ, ਰੰਗੋਲੀ ਕਾਰਡ।
ਇਹਨਾਂ ਦੇ ਸਫਾਈ ਛੇੜ ਦਿੰਦੀ।
ਸਿੱਟ ਤੇ ਮੈਨੂੰ ਆਂਦੇ ਨੇ ਬਣਾਉਣੇ।
ਉਹ ਬਾਬੂ ਨਹੀਂ ਯਾਰ, ਖਰਾਬ ਹੋ ਜਾਂਦਾ।
ਨਹੀਂ ਹੁੰਦੇ, ਮੈਂ ਬਣਾ ਮੈਂ ਫਿਰ ਬਣਾ ਕੇ ਵਿਖਾ ਦੂੰਗੀ ਬਸ।
ਉਹ ਲੈ ਹੀ ਆਨੇ ਆਪਾਂ, ਉਹ ਸੈਂਚੇ ਜੇ ਲੈ ਆਨੇ ਆ ਯਾਰ।
ਨਹੀਂ ਯਾਰ, ਮੈਂ ਬਣਾ ਕੇ ਵਿਖਾ ਦੂੰਗੀ ਤੁਹਾਨੂੰ।
ਬਾਬੂ, ਉਹ ਲੈ ਆਨੇ ਯਾਰ, ਸੈਂਚੇ ਜੇ ਲੈ ਆਨੇ।
ਨਹੀਂ,
ਠੀਕ ਹੈ,
ਇਹਨਾਂ ਨੂੰ ਕਿੱਡੀ ਲੱਗੀ ਏ ਪੈਸੇ ਖਰਚਣ ਦੀ।
ਬਣਾ ਦੋ।
ਚੱਲ ਲੈਣ ਦੇ, ਆਪੇ ਬਣਾ ਲੈ ਫਿਰ। ਠੀਕ ਹੈ, ਆਂਦਾ ਨਾ ਬਣਾਉਣਾ, ਖਰਾਬ ਨਾ ਕਰੀ।
ਹਾਂ, ਵੇਖੀ ਹੈ ਮੈਂ।
ਹਾਂ ਚੱਲ ਠੀਕ ਹੈ, ਠੀਕ ਹੈ।
ਲੈ।
ਲਓ ਜੀ, ਮਨਪ੍ਰੀਤ ਨੇ ਕਿੰਨੀ ਘੈਂਟ ਰੰਗੋਲੀ ਬਣਾਈ ਏ ਤੇ ਨੰਨੂ ਨੇ ਸਭ ਤੋਂ ਵੱਧ।
ਨਹੀਂ ਬਣਾਉਣੀ ਮੈਨੂੰ।
ਓਏ ਮੈਂ ਤੇਰੀ ਤਾਰੀਫ ਕਰਨ ਲੱਗਾ ਸੀ, ਮੈਂ ਕਹਿਣ ਲੱਗਾ ਸੀ ਵੀ ਮੰਨੂ ਨੇ ਮਨਪ੍ਰੀਤ ਤੋਂ ਵੀ ਵਧੀਆ ਬਣਾਈ ਏ।
ਨਹੀਂ ਬਣਾਉਣੀ, ਨਹੀਂ ਬਣਾਉਣੀ ਮੈਨੂੰ। ਨਹੀਂ ਬਣਾਉਣੀ ਮੈਨੂੰ।
ਪੁੱਤ ਮੈਂ
ਯਾਰ, ਬਣਾ ਦੇ।
ਨਹੀਂ, ਮੈਂ ਕਿਸੇ ਨਾਲ ਵੀ ਨਹੀਂ ਆਉਣਾ।
ਮੰਨੇ ਉੱਠੇ ਯਾਰ।
ਇਹਨੂੰ ਮਨਪ੍ਰੀਤ ਕਰੇਗੀ ਕਰੇਗੀ,
ਹੈਂ?
ਝਾੜੂ ਮਾਰੋ।
ਚੱਲ ਰੋਲਾ ਨਾ। ਹਾਂਜੀ, ਤੇ ਹੁਣ ਇਹ ਠੁੱਲੂ ਲੈ ਕੇ ਆਏ ਸੀ ਤੇ ਨਵੇਂ ਪਰਦੇ ਆਹ ਰੂਮ ਵਾਸਤੇ, ਮੰਨੀ ਦੇ ਰੂਮ ਵਾਸਤੇ ਪਰਦੇ ਲੈ ਕੇ ਆਏ ਸੀ ਨਵੇਂ, ਤੇ ਹੁਣ ਨਵੇਂ ਪਰਦੇ ਲਾਏ ਜਾ ਰਹੇ ਨੇ। ਪੈਪ ਨਵਾਂ ਤੇ ਮੰਨੀ ਨੇ ਪੱਗ ਬੰਨੀ ਤੇ ਮੰਨੀ ਨੇ ਜਾਣਾ Diwali ਲੈਣ ਵਾਸਤੇ ਦਫ਼ਤਰ। ਇਹਨੂੰ ਅੱਜ Diwali ਮਿਲੇਗੀ, ਠੀਕ ਹੈ ਨਾ? ਤੇ ਉਧਰ ਬਹੁਤ ਜ਼ਿਆਦਾ ਤਗੜੇ ਯੁੱਧ ਤੋਂ ਬਾਅਦ ਹੁਣ ਸ਼ਾਂਤੀ ਹੈ, ਯੁੱਧ ਵਿਰਾਮ ਲੱਗ ਚੁੱਕਾ ਹੈ ਤੇ ਹੁਣ ਦੁਬਾਰਾ ਰੰਗੋਲੀ ਬਣਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਤੁਸੀਂ ਪਹਿਲਾਂ ਤਮਾਸ਼ਾ ਦੇਖਿਆ ਨੰਨੂ ਦਾ, ਠੀਕ ਹੈ ਨਾ? ਤੇ ਇੱਧਰ ਪਰਦੇ ਲਾਏ ਜਾ ਰਹੇ ਨੇ।
ਇਹ ਢਿੱਲੇ ਨੇ, ਪੈਰ ਪਤਲੇ ਆ, ਮੋਟੇ ਨੇ। ਰਹਿਣ ਦੋ ਫਿਰ, ਕੱਢ ਦੋ, ਕੱਢ ਦੋ ਫਿਰ।
ਠੁੱਲੂ ਕੱਟ ਲਿਆ, ਕੱਟਿਆ ਕਿੱਦਾਂ ਡੈਡੀ ਪੈਪ?
ਹੈਂ?
ਡੈਡੀ ਕੱਟਿਆ ਕਿਵੇਂ ਪੈਪ?
ਰਹਿਣ ਦੋ, ਕੱਢ ਦੋ ਫਿਰ।
ਅਰੇ ਐਨ ਤੋਂ ਲੱਗਾ ਯਾਰ, ਉਹ ਯਾਰ ਮੈਂ ਪਾਨਾ ਛੱਡੋ,
ਹਾਂ।
ਪਾਲਾ ਕੀ ਬੈਗ ਲੂਏ ਪੈਦਾ ਪਾਲਾ ਨਾ।
ਇਹ ਲਾ ਦੋ ਬਸ।
ਲੂਜ਼ ਹੈ। ਓ ਜੀ ਚੱਕੋ, ਵਾਓ ਵਾਓ।
ਉਹ ਵੇਖੀ।
ਤੇ ਆਕਾ ਸਾਡਾ, ਓਏ ਤੇਰੀ ਮਾਂ ਨੂੰ ਉੱਠ ਗਿਆ, ਓਏ ਡਿੱਗਣ ਲੱਗੀ ਸੀ ਨੰਨੂ।
ਅੱਗੇ ਵੇਖ ਕੇ ਚੱਕ ਲਓ ਮਾੜਾ ਜਿਹਾ ਤੁਸੀਂ ਫੜ ਲਓ।
ਫੜੀ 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 ਮੁਸਕਾਨ,
ਇਹ ਤੂੰ ਦੁੱਧ ਤੇ ਪਾ ਲੈ ਇੱਥੇ ਬਸ।
ਫੜੀ ਫੜੀ ਫੜੀ। ਚਾ ਜੀ ਕਾਕਾ ਉੱਠ ਗਿਆ, ਮੀਆਂ ਕਾਕਾ ਉੱਠ ਗਿਆ, ਚਲੋ ਜੀ ਉੱਠ ਗਿਆ ਜੀ, ਜੋਨਾ ਜੋਨਾ ਚਲੋ।
ਕਾਲੇ ਵਾਲਾ ਬਣਾਈ, ਕਾਲੇ ਵਾਲਾ।
ਤੇ ਇਹ ਬਣ ਗਈ। ਵਾਹ ਜੀ ਵਾਹ, ਬਿਊਟੀਫੁਲ ਯਾਰ।
ਪੂਰੇ ਯੁੱਧ ਤੋਂ ਬਾਅਦ
ਯੁੱਧ ਤੋਂ ਬਾਅਦ ਯੁੱਧ ਵਿਰਾਮ ਲੱਗ ਚੁੱਕਾ ਹੈ ਤੇ ਹੁਣ ਬਹੁਤ ਸੋਹਣੀ ਰੰਗੋਲੀ ਬਣਾਈ ਜਾ ਰਹੀ ਹੈ ਨੰਨੂ ਦੇ ਦੁਆਰਾ।
ਇਹ ਨੰਨੂ ਨੇ ਬਣਾਈ ਹੈ।
ਨੰਨੂ ਬਣਾ ਰਹੀ ਹੈ, ਨੰਨੂ ਨੇ ਬਣਾਈ ਹੈ ਜੀ ਸਪੈਸ਼ਲ। ਓਕੇ, ਗਾਟ it. ਤੇ ਇਹ ਕੌਣ ਆਇਆ ਨੰਨੂ? ਨੰਨੂ ਇਹ ਕੌਣ ਹੈ?
ਲੋਲੜ ਮਾਨਿਆ।
ਓਏ ਯਾਰ ਨੰਨੂ ਏਦਾਂ ਬੋਲੀਦਾ ਯਾਰ, ਕਿ my friend ਮਾਨਿਆ।
My friend Manya.
ਹਾਂਜੀ, ਤੇ ਹੁਣ ਇੱਧਰ ਮੰਮੀ ਦਾ ਪੈਰ ਜਿਹੜਾ ਨਾ ਉਹ ਠੁੱਕ ਗਿਆ ਸੀ ਤੇ ਮੰਮੀ ਦੇ ਸੱਟ ਲੱਗੀ ਹੈ। ਹੁਣ ਇੱਧਰ ਮੂਵ ਲਗਾ ਕੇ ਹੁਣ ਗਰਮ ਪੱਟੀ ਕੀਤੀ ਹੈ।
ਨਵੀਂ ਲਿਆਂਦੀ ਪੱਟੀ ਇਹ,
ਹਾਂ, ਮੂਵ ਵੀ ਪੱਟੀ। ਮੰਮੀ ਲੱਗਿਆ ਕਿਵੇਂ?
ਉਹ ਇੱਥੇ ਠੁੱਡਾ ਲੱਗਾ ਉਹਦੇ ਨਾਲ।
ਪਤਾ ਹੀ ਨੀ ਲੱਗਿਆ ਬਸ ਅਚਾਨਕ ਹੀ।
ਠੁੱਡਾ ਲੱਗ ਗਿਆ ਸੀ ਮੰਮੀ ਨੂੰ।
ਉਹ ਜਿਹੜਾ ਉੱਚਾ ਬਣਾਇਆ ਨਾ ਥੋੜਾ ਜਿਹਾ, ਇਹ ਬਹੁਤ ਕੰਮ ਖਰਾਬ ਕੀਤਾ ਜਿਹੜੇ ਇੱਥੇ ਆਏ ਸੀ ਕਲਾਕਾਰ, ਪੈਸੇ ਇੰਨੇ ਲੈ ਗਏ।
ਇਹ ਲੱਗ ਗਿਆ ਹੈ 80 ਦੀ ਵੀ ਠੁੱਡਾ ਲੱਗ ਗਿਆ 80 ਦਾ।
ਕਲਾਕਾਰ ਨਹੀਂ, ਕਲਾਕਾਰ ਨਹੀਂ,
ਕਿਹੜੇ ਕਲਾਕਾਰ? ਆਹੋ।
ਉਹ ਕਲਾਕਾਰ ਹੀ ਨੇ ਸਾਲੇ, ਮਿਸਤਰੀਆਂ ਦੀ ਕਹਿ ਰਿਹਾ ਕਿਆ ਯਾਰ, ਮਿਸਤਰੀ ਨੇ ਉਹ।
ਮਿਸਤਰੀ।
ਹੋਰ ਹੈਗੀ ਸਟਿਚ?
ਇੱਕੋ ਹੀ ਸੀ।
ਇੱਕੋ ਹੀ ਸੀ ਮੈਂ। ਲਓ ਜੀ, ਮੇਕਿੰਗ ਇਨ ਪ੍ਰੋਸੈਸ।
ਚੱਲ ਰਿਹਾ ਕੰਮ। ਪਹਿਲਾਂ ਤਾਂ ਲੜਾਈ ਹੋ ਗਈ ਸੀ ਤੇ ਹੁਣ ਤੁਸੀਂ ਦੇਖ ਲਓ ਵੀ ਬਹੁਤ ਘੈਂਟ ਰੰਗੋਲੀ ਬਣ ਰਹੀ ਹੈ ਸਪੈਸ਼ਲ ਨੰਨੂ ਦੀ।
ਪਹਿਲਾਂ ਵਧੀਆ ਸੀ ਨਾ ਵੈਸੇ ਵੀ।
ਹਾਂ, ਬਿਊਟੀਫੁਲ ਯਾਰ।
ਇਹ ਵਿਰਲੀ ਵਿਰਲੀ ਬਹੁਤ ਬਣ।
ਲਓ ਜੀ, ਇੱਧਰ ਪਕੌੜੇ ਬਣ ਰਹੇ ਨੇ, ਪਕੌੜਿਆਂ ਦੀ ਤਿਆਰੀ ਹੋ ਰਹੀ ਹੈ। ਆਹ ਦੇਖੋ, ਬਾਲਟੀ ਦੇ ਵਿੱਚ ਵੇਸਣ ਤੇ ਪਿਆਜ਼ ਪਾਲਕ ਵਾਲੇ ਪਕੌੜੇ, ਆਲੂ ਪਿਆਜ਼ ਪਾਲਕ, ਤਿੰਨ ਤਰ੍ਹਾਂ ਦੇ ਮਿਕਸ ਪਕੌੜੇ ਤੇ ਉਹ ਬਣ ਰਹੇ। ਹਾਂਜੀ, ਤੇ ਹੁਣ ਇੱਥੇ ਅਸੀਂ ਦੀਵੇ ਲਾਤੇ ਨੇ, ਆਹ ਦੇਖੋ ਸਾਰੇ ਪਾਸੇ। ਤੇ ਇੱਥੇ ਹੁਣ ਰੰਗੋਲੀ ਕੀਤੀ ਸੀ ਤੇ ਇੱਥੇ ਹੁਣ ਆਪਾਂ ਦੀਵਾ ਲਾਵਾਂਗੇ, ਨਾਲੇ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਤੇ ਹੁਣ ਅਸੀਂ ਇੱਥੇ ਕੈਂਡਲ ਲਾਉਣ ਲੱਗੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਥੋੜੀ ਦੇਰ ਚ, ਪਰ ਵੀਡੀਓ ਬਣਾ ਲਈਏ ਪਹਿਲਾਂ, ਫਿਰ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਬਾਅਦ ਚ ਵਲੌਗ 'ਚ। ਹਾਂਜੀ, ਤੇ ਇਹ ਦੇਖੋ, ਆ ਕੈਂਡਲਸ ਲਾਤੀਆਂ ਆਪਾਂ ਤੇ ਦੂਰੋਂ ਦਿਖਾਉਣਾ ਥੋੜਾ ਜਿਹਾ, ਜ਼ਿਆਦਾ ਸੋਹਣੀਆਂ ਲੱਗਦੀਆਂ ਦੀਵੇ। ਆਹ ਦੇਖੋ।
ਵਧਾਈ ਕੱਢੋ ਛੇਤੀ।
ਕਾਹਦੀ ਵਧਾਈ ਬੇਟਾ?
Diwali ਦੀ।
ਹਾਏ, ਉਹਦੀ ਦਵਾਈ ਬਾਕੀ ਹੈ।
ਓਏ ਇਹ ਕੀ ਐਦਾਂ ਹੱਥ ਕਿਉਂ ਮਾਰਦੀ ਵੀ ਤਾੜੀਆਂ ਹੀ ਆ?
Diwali ਦੀ ਵਧਾਈ ਤੇ ਕੱਢੋ।
ਹੈਲੋ, ਅਕਲ ਕਰ ਲੈ, ਕੀ ਕਰ ਰਹੀ ਹੈ ਤੂੰ?
ਛੇਤੀ ਵਧਾਈ ਦੋ, ਵਧਾਈ ਤੇ ਦੇ ਦੋ। ਆ 20 ਰੁਪਏ ਕੱਢੋ, ਕੱਢੋ ਚਾਚਾ।
ਲਓ ਜੀ, ਮੰਨੀ ਦੀ ਪਹਿਲੀ Diwali, ਸ਼ੁਭਰੀਤ ਦੀ ਤੇ ਮੰਨੀ ਦੀ ਪਹਿਲੀ Diwali ਤੇ ਸਾਡੇ ਕਾਕੇ ਦੀ ਪਹਿਲੀ Diwali. ਤੇ ਅਸੀਂ ਹੁਣ ਗੁਰਦੁਆਰੇ ਸ਼ੁਕਰਾਨਾ ਕਰਨ ਚੱਲੇ ਆਂ, ਠੀਕ ਹੈ, ਮੱਥਾ ਟੇਕਣ ਚੱਲੇ ਆਂ। ਚਲੋ ਜੀ, 500 ਰੁਪਈਆ ਮਿਲਿਆ ਸ਼ਬਰੀ ਦੀ ਤਾਂ Diwali ਬਣ ਗਈ ਵਧੀਆ ਅਸਲਮ ਵੱਲੋਂ। ਆਹੋ, ਲਓ ਜੀ, ਗੁਰਦੁਆਰਾ ਸਾਹਿਬ ਚੱਲੇ ਹੁਣ ਮੱਥਾ ਟੇਕਣ ਵਾਸਤੇ, ਬਾਬਾ ਜੀ ਦੇ ਸ਼ੁਕਰਾਨਾ ਕਰਨ।
ਮਾਚਿਸ ਚੱਕ ਲਓ। ਨੰਨੂ ਇੱਧਰ ਹੋ ਜਾ, ਮੁਸਕਾਨ ਸਾਈਡ ਤੇ ਹੋ ਜਾ।
ਪਹਿਲੀ Diwali. ਕਾਕਾ ਕਿੱਥੇ ਆ ਉਹਦੇ? ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਓਏ
ਓ ਹੋ ਹੋ ਹੋ, ਚੱਕਰੀ ਚੱਕਰੀ। ਹੈਪੀ Diwali ਭਾਈ,
ਹੈਪੀ Diwali.
ਹੈਪੀ Diwali. ਉਹ ਫਸ ਗਈ।
ਕਿਉਂ ਫੜੀ ਜਾ ਰਹੀ?
ਇਹ ਪੁੱਤ ਦੇਖ ਕੇ ਲੰਗੋ, ਧੱਕਾ ਤਾਂ ਨਾ ਮਾਰੋ।
ਪਹਿਲਾਂ ਮੱਥਾ ਟੇਕ ਕੇ ਆਉਂਦੇ ਆ। ਚਲਿਏ।